ਕਰੋਨਾ, ਜਿਸ ਨੂੰ ਦੁਨੀਆ ਭੁੱਲਣਾ ਸ਼ੁਰੂ ਹੋ ਗਈ ਸੀ, ਲੋਕਾਂ ਦੇ ਵੱਲੋਂ ਸੁੱਖ ਦਾ ਸਾਹ ਲੈਣਾ ਸ਼ੁਰੂ ਕਰ ਦਿੱਤਾ ਗਿਆ ਸੀ, ਪਰ ਲਗਾਤਾਰ ਹੀ ਕੋਵਿਡ ਦੇ ਬਹੁਤ ਸਾਰੇ ਵੇਰੀਐਂਟਸ ਆਏ ਨੇ, ਜਿਨ੍ਹਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਕਈ ਤਰ੍ਹਾਂ ਦੀਆਂ ਹਦਾਇਤਾਂ ਵੀ ਲੋਕਾਂ ਨੂੰ ਦਿੱਤੀਆਂ ਗਈਆਂ ਨੇ, ਪਰ ਉਨਾ ਜ਼ਿਆਦਾ ਇਹਨਾਂ ਵੇਰੀਐਂਟਸ ਨੇ ਅਸਰ ਨਹੀਂ ਕੀਤਾ ਜਿੰਨਾ ਕੋਵਿਡ-19 ਤੇ ਉਸ ਤੋਂ ਬਾਅਦ ਆਏ ਦੋ ਤਿੰਨ ਵੇਰੀਐਂਟਸ ਨੇ। ਪਰ ਹੁਣ ਦੱਸ ਦਈਏ ਕਿ ਲੋਕ ਪੂਰਨ ਤੌਰ ਤੇ ਚਿੰਤਾ ਮੁਕਤ ਹੋ ਗਏ ਸਨ ਕਿ ਕਰੋਨਾ ਹੁਣ ਇੰਨਾ ਜ਼ਿਆਦਾ ਸਾਡੇ ਲਈ ਖਤਰਨਾਕ ਨਹੀਂ ਰਿਹਾ, ਪਰ ਲੋਕ ਸਾਵਧਾਨ ਜ਼ਰੂਰ ਹੋ ਜਾਓ, ਕਿਉਂਕਿ ਮੁੜ ਤੋਂ ਕੋਵਿਡ ਦੇ ਨਵੇਂ ਵੇਰੀਐਂਟ ਨੇ ਦਸਤਕ ਦੇ ਦਿੱਤੀ ਹੈ। ਇਸ ਵੇਰੀਐਂਟ ਦੇ ਵੱਲੋਂ ਆਮ ਲੋਕਾਂ ਦੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਜਾ ਰਿਹਾ। WHO ਦੇ ਵੱਲੋਂ ਵੀ ਸਾਰੇ ਦੁਨੀਆ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਇਹ ਨਵਾਂ ਵੇਰੀਐਂਟ ਖਤਰਨਾਕ ਹੋ ਸਕਦਾ ਹੈ, ਆਪਣਾ ਸਾਂਭ ਸੰਭਾਲ ਲੋਕ ਜਿਹੜੇ ਹੈ ਉਹ ਕਰਨਾ ਸ਼ੁਰੂ ਕਰ ਦੇਣ। ਤੇ ਨਾਲ ਹੀ ਇਸ ਵੇਰੀਐਂਟ ਨੂੰ ਲੈ ਕੇ ਜਿਹੜੀ ਸਾਡੀ ਦੇਸ਼ ਦੀ ਸਰਕਾਰ ਹੈ, ਉਹ ਵੀ ਪੂਰਨ ਤੌਰ ਤੇ ਚਿੰਤਿਤ ਹੋ ਗਈ ਹੈ ਤੇ ਨਾਲ ਹੀ ਲੋਕਾਂ ਨੂੰ ਗਾਈਡਲਾਈਨਸ ਤੇ ਭਾਰਤ ਦੇ ਸਾਰੇ ਸੂਬਿਆਂ ਨੂੰ ਵੀ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਕਿ ਲੋਕ ਆਪਣਾ ਧਿਆਨ ਰੱਖਣਾ ਸ਼ੁਰੂ ਕਰ ਦਿਓ, ਕਿ ਕਰੋਨਾ ਨੇ ਜਿਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਤਬਾਹੀ ਚੀਨ ਤੋਂ ਸ਼ੁਰੂ ਕੀਤੀ ਸੀ ਤੇ ਪੂਰਾ ਦੁਨੀਆ ਜਿਹੜੀ ਹੈ ਇਸ ਕੋਵਿਡ ਦੇ ਕਾਰਨ ਖੱਜਲ ਖਵਾਰ ਹੋਈ ਸੀ, ਹੁਣ ਇਸ ਨਵੇਂ ਵੇਰੀਐਂਟ ਨੇ ਦਸਤਕ ਜਿਹੜੀ ਹੈ ਉਹ ਭਾਰਤ ਦੇ ਵਿੱਚ ਵੀ ਦੇ ਦਿੱਤੀ ਹੈ। ਦੱਸ ਦਈਏ, ਭਾਰਤ ਦੇ ਦੱਖਣੀ ਹਿੱਸੇ ਯਾਨੀ ਕਿ ਕੇਰਲਾ ਦੇ ਵਿੱਚ ਕਾਫੀ ਜ਼ਿਆਦਾ ਮਾਮਲੇ ਸਾਹਮਣੇ ਆਏ ਨੇ। ਲੋਕ ਕਾਫੀ ਜ਼ਿਆਦਾ ਚਿੰਤਾਵਾਂ ਦੇ ਵਿੱਚ ਇਸ ਵੇਲੇ ਨੇ ਤੇ ਨਾਲ ਹੀ ਦੱਸ ਦਈਏ ਕਿ ਕੇਰਲ ਦੇ ਵਿੱਚ 115 ਕੋਵਿਡ ਦੇ ਨਵੇਂ ਮਾਮਲੇ ਸਾਹਮਣੇ ਆਏ। ਹਾਲਾਂਕਿ ਇਹਨਾਂ ਮਾਮਲਿਆਂ ਦੇ ਵਿੱਚ ਕਿਸੇ ਦੀ ਮੌਤ ਦੀ ਪੁਸ਼ਟੀ ਤਾਂ ਨਹੀਂ ਕੀਤੀ ਗਈ ਹੈ, ਪਰ ਲਗਾਤਾਰ ਹੀ ਆਮ ਲੋਕਾਂ ਦੀਆਂ ਚਿੰਤਾਵਾਂ ਵੱਧ ਗਈਆਂ ਨੇ। ਉੱਥੇ ਹੀ ਦੱਸ ਦਈਏ ਕਿ ਕਰੋਨਾ ਦੇ ਇਸ ਨਵੇਂ ਵੇਰੀਐਂਟ ਦਾ ਨਾਂ JN.1 ਦੱਸਿਆ ਜਾ ਰਿਹਾ ਤੇ ਮਾਹਿਰ ਦੱਸਦੇ ਨੇ ਇਹ ਇੰਨਾ ਜ਼ਿਆਦਾ ਖਤਰਨਾਕ ਤਾਂ ਨਹੀਂ ਹੈ ਜਿੰਨਾ ਕੋਵਿਡ-19 ਸੀ, ਪਰ ਲੋਕਾਂ ਨੂੰ ਪੂਰਨ ਤੌਰ ਤੇ ਜਿਹੜਾ ਕਿਹਾ ਗਿਆ ਹੈ ਕਿ ਲੋਕ ਪ੍ਰੋਪਰ ਤਰੀਕੇ ਨਾਲ ਆਪਣਾ ਵਰਤੋਂ ਜਿਹੜਾ ਹੈ ਧਿਆਨ ਰੱਖਣ, ਰਿਪੀਟ, ਲੋਕ ਆਪਣੇ ਪੂਰਨ ਤੌਰ ਤੇ ਧਿਆਨ ਰੱਖਣ ਤੇ ਨਾਲ ਹੀ ਗਾਈਡਲਾਈਨਸ ਦੇ ਵਿੱਚ ਇਹ ਕਿਹਾ ਗਿਆ ਕਿ ਲੋਕ ਜਿਹੜਾ ਸੈਨੀਟਾਈਜ਼ਰ ਤੋਂ ਲੈ ਕੇ ਆਪਣੀ ਹੋਰ ਸਿਹਤ ਦਾ ਧਿਆਨ ਰੱਖਣ। ਜਿਸ ਤਰੀਕੇ ਦੇ ਨਾਲ ਸਰਦੀਆਂ ਦੇ ਵਿੱਚ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਸਰਦੀ ਜ਼ੁਕਾਮ ਹੋ ਜਾਂਦੀ ਹੈ, ਉਸ ਕਾਰਨ ਪਤਾ ਨਹੀਂ ਲੱਗਦਾ ਕਿ ਸਾਨੂੰ ਕੋਵਿਡ ਹੋਇਆ ਜਾਂ ਫਿਰ ਆਮ ਤੌਰ ਤੇ ਨਾਰਮਲ ਐਲਰਜੀ ਹੋਈ ਹੈ। ਤੇ ਹੁਣ ਦੱਸ ਦਈਏ ਕਿ ਲੱਛਣ ਕੀ ਇਸ ਨਵੇਂ Variant JN.1 ਦੇ ਦੱਸੇ ਜਾ ਰਹੇ ਹੈ। ਕਰੋਨਾ ਦਾ ਇਸ ਨਵੇਂ ਵੇਰੀਐਂਟ ਦੀ ਪਹਿਲਾਂ ਤਾਂ ਇਹ ਦੱਸਿਆ ਜਾ ਰਿਹਾ ਹੈ ਕਿ ਲੱਛਣ ਜਿਨ੍ਹਾਂ ਲੋਕਾਂ ਨੂੰ ਬੁਖਾਰ ਹੁੰਦਾ ਹੈ, ਜ਼ੁਕਾਮ ਹੁੰਦਾ ਹੈ, ਸਰਦੀ ਜ਼ੁਕਾਮ ਹੈ, ਉਹ ਲੋਕ ਜਿਹੜੇ ਹੈ ਇਸ ਵੇਰੀਐਂਟ ਦੀ ਲਪੇਟ ਦੇ ਵਿੱਚ ਆ ਸਕਦੇ ਨੇ। ਤੇ ਨਾਲ ਹੀ ਲਗਾਤਾਰ ਤੁਹਾਡੇ ਗਲੇ ਦੇ ਵਿੱਚ ਖਰਾਸ਼ ਹੁੰਦੀ ਹੈ ਤੇ ਨਾਲ ਬੁਖਾਰ ਹੁੰਦਾ ਹੈ, ਤਾਂ ਤੁਸੀਂ ਆਪਣੇ ਡਾਕਟਰ ਕੋਲ ਜਾ ਕੇ ਕੋਵਿਡ ਦਾ ਜ਼ਰੂਰ ਚੈੱਕ ਕਰਵਾਉਣ ਤੇ ਇਸ ਵੇਰੀਐਂਟ ਦੇ ਤੁਸੀਂ ਸ਼ਿਕਾਰ ਜ਼ਰੂਰ ਹੋ ਸਕਦੇ ਹੋ। ਤੇ ਲਗਾਤਾਰ ਹੀ ਪੰਜਾਬ ਸਰਕਾਰ ਦੇ ਵੱਲੋਂ ਵੀ ਪੂਰਨ ਤੌਰ ਤੇ ਤਿਆਰੀਆਂ ਕੀਤੀਆਂ ਗਈਆਂ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੋਵਿਡ ਦੇ ਇਸ ਨਵੇਂ ਵੇਰੀਐਂਟ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਤੋਂ ਫੰਡਾਂ ਦੀ ਮੰਗ ਵੀ ਕੀਤੀ ਜਾ ਰਹੀ ਹੈ। ਸਵਾਸਥ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਹੈ ਕਿ ਕਰੋਨਾ ਦੇ ਇਸ ਨਵੇਂ ਵੇਰੀਐਂਟ ਨੂੰ ਲੈ ਕੇ ਪੰਜਾਬ ਸਰਕਾਰ ਪੂਰਨ ਤੌਰ ਤੇ ਜਿਹੜਾ ਹੈ ਉਹ ਤਿਆਰੀ ਕਰ ਰਹੀ ਹੈ। ਤਿਆਰੀਆਂ ਨੂੰ ਲੈ ਕੇ ਜ਼ਿਲ੍ਹੇ ਦੇ ਸਾਰੇ ਸਰਕਾਰੀ ਹਸਪਤਾਲਾਂ ਨੂੰ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਨੇ ਕਿ ਪੂਰਨ ਤੌਰ ਤੇ ਵੈਂਟੀਲੇਸ਼ਨਾਂ ਦੀ ਤਿਆਰੀ ਰੱਖਣ ਤੇ ਨਾਲ ਹੀ ਆਕਸੀਜਨ ਬੈੱਡ ਵੀ ਤਿਆਰ ਰੱਖਣ। ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਜਲਦ ਤੋਂ ਜਲਦ ਕੇਂਦਰ ਸਰਕਾਰ ਤੋਂ ਫੰਡਾਂ ਦੀ ਵੀ ਮੰਗ ਕਰ ਰਹੇ ਨੇ ਤਾਂ ਜੋ ਲੋਕਾਂ ਦੀ ਖੱਜਲ ਖੁਆਰੀ ਨਾ ਹੋ ਸਕੇ। ਤੇ ਸਿਹਤ ਮੰਤਰੀ ਦੇ ਵੱਲੋਂ ਲੁਧਿਆਣਾ ਦੇ ਵਿੱਚ ਜਦੋਂ ਫੋਰਟਿਸ ਹਸਪਤਾਲ ਦਾ ਉਦਘਾਟਨ ਕੀਤਾ ਗਿਆ, ਉਸ ਵੇਲੇ ਉਹਨਾਂ ਦੇ ਵੱਲੋਂ ਤਮਾਮ ਜਾਣਕਾਰੀ ਜਿਹੜੀ ਹੈ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦਿੱਤੀ ਗਈ ਹੈ। ਸਿਹਤ ਮੰਤਰੀ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੀਪੀਈ ਕਿੱਟ ਤੋਂ ਲੈ ਕੇ ਹਰ ਇੱਕ ਚੀਜ਼ ਜਿਹੜੀ ਹੈ ਉਸ ਦੀ ਵਰਤੋਂ ਕਰ ਰਹੇ ਹਾਂ, ਪੂਰਨ ਤੌਰ ਤੇ ਮੁਹੱਈਆ ਹਸਪਤਾਲਾਂ ਦੇ ਵਿੱਚ ਕਰਵਾਈ ਜਾ ਰਹੀ ਹੈ। ਤੇ ਨਾਲ ਤੁਹਾਨੂੰ ਦੱਸ ਦਈਏ ਕਿ ਬਚਾਅ ਕਰੋਨਾ ਨੂੰ ਲੈ ਕੇ ਕੀ ਦੱਸਿਆ ਜਾ ਰਿਹਾ ਹੈ। ਇਸ ਵੇਰੀਐਂਟ ਤੋਂ ਬਚਾਅ ਦਾ ਦੱਸਿਆ ਜਾ ਰਿਹਾ ਹੈ ਕਿ ਬਾਰ-ਬਾਰ ਲੋਕ ਹੱਥ ਧੋਣ, ਮਾਸਕ ਪਹਿਨਣ ਤੇ ਨਾਲ ਹੀ ਸੋਸ਼ਲ ਡਿਸਟੈਂਸਿੰਗ ਜਿਹੜੀ ਹੈ ਉਹ ਬਰਕਰਾਰ ਰੱਖਣ, ਕਿਉਂਕਿ ਹੁਣ ਦੇਖਿਆ ਜਾ ਰਿਹਾ ਹੈ ਕਿ ਲੋਕ ਜਿਹੜੇ ਹੈ ਮਾਸਕ ਪਾਉਣਾ ਵੀ ਪੂਰਨ ਤੌਰ ਤੇ ਭੁੱਲ ਚੁੱਕੇ ਨੇ ਤੇ ਸੋਸ਼ਲ ਡਿਸਟੈਂਸਿੰਗ ਅੱਜ ਦੇ ਸਮੇਂ ਦੇ ਵਿੱਚ ਕੋਈ ਨਹੀਂ ਰੱਖਦਾ। ਪਰ ਜਿਸ ਤਰੀਕੇ ਦੇ ਨਾਲ ਕੋਵਿਡ ਦਾ ਇਹ ਨਵੇਂ ਵੇਰੀਐਂਟ ਨੇ ਦਸਤਕ ਦਿੱਤੀ ਹੈ, ਉਹ ਖਤਰਨਾਕ ਸਾਬਿਤ ਹੋ ਸਕਦਾ ਹੈ। ਪਰ ਅਜੇ ਤੱਕ ਮਾਹਿਰ ਇਹ ਦੱਸਦੇ ਨੇ ਕਿ ਇਹ ਹਜੇ ਇੰਨਾ ਖਤਰਨਾਕ ਨਹੀਂ ਹੈ। ਅਸੀਂ ਇਸ ਪੱਧਰ ਤੇ ਖੜੇ ਹਾਂ ਕਿ ਅਸੀਂ ਆਪਣਾ ਬਚਾਅ ਅਜੇ ਕਰ ਸਕਦੇ ਹਾਂ। ਤੇ ਨਾਲ ਹੀ ਜੇਕਰ ਤੁਸੀਂ ਇਸ ਵੇਰੀਐਂਟ ਦੀ ਲਪੇਟ ਦੇ ਵਿੱਚ ਆ ਜਾਂਦੇ ਹੋ, ਸਭ ਤੋਂ ਪਹਿਲਾਂ ਤਾਂ ਉਹਦੇ ਸਿੰਪਟਮਸ ਇਹ ਹੈ ਕਿ ਤੁਹਾਡਾ ਸਿਰ ਦਰਦ ਹੁੰਦਾ, ਤੁਹਾਨੂੰ ਬੁਖਾਰ ਹੁੰਦਾ ਹੈ ਤੇ ਨਾਲ ਹੀ ਤੁਹਾਨੂੰ ਗਲੇ ਦੇ ਵਿੱਚ ਖਰਾਸ਼ ਹੁੰਦੀ ਹੈ, ਸਰਦੀ ਜ਼ੁਕਾਮ ਵੀ ਹੁੰਦਾ ਹੈ। ਤੇ ਇਸ ਕਰਕੇ ਤੁਸੀਂ ਜੇਕਰ ਤੁਹਾਨੂੰ ਇਹ ਲੱਛਣ ਆ, ਤੁਸੀਂ ਸਭ ਤੋਂ ਪਹਿਲਾਂ ਜਾ ਕੇ ਹਸਪਤਾਲ ਦੇ ਵਿੱਚ ਡਾਕਟਰ ਦੇ ਨਾਲ ਆਪਣਾ ਟ੍ਰੀਟਮੈਂਟ ਪ੍ਰੋਪਰ ਲਓ। ਤੇ ਨਾਲ ਹੀ ਜੇਕਰ ਅਜਿਹਾ ਹੁੰਦਾ ਹੈ ਤਾਂ ਡਾਕਟਰ ਤੁਹਾਨੂੰ ਰੈਕਮੈਂਡ ਕਰੇਗਾ ਕਿ ਤੁਸੀਂ ਕੋਵਿਡ ਦਾ ਟੈਸਟ ਕਰਾਓ। ਕੋਵਿਡ ਦੇ ਟੈਸਟ ਆਉਣ ਤੋਂ ਬਾਅਦ ਮਾਹਿਰ ਡਾਕਟਰਾਂ ਤੋਂ ਪੂਰਨ ਤੌਰ ਤੇ ਆਪਣਾ ਇਲਾਜ ਕਰਵਾਓ, ਜਿਸ ਦਾ ਇਲਾਜ ਸੰਭਵ ਹੈ। ਨਾਲ ਹੀ ਵੈਕਸੀਨੇਸ਼ਨਸ ਜਿਹੜੀਆਂ ਉਪਲਬਧ ਨੇ ਉਹ ਲਗਵਾ ਸਕਦੇ ਆ ਡਾਕਟਰ ਦੇ ਕਹਿਣ ਦੇ ਅਨੁਸਾਰ। ਉੱਥੇ ਹੀ ਕੋਵਿਡ ਦੇ ਇਸ ਨਵੇਂ ਵੇਰੀਐਂਟ ਦੀ ਦਸਤਕ ਦੇ ਨਾਲ ਲੋਕਾਂ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਦੀ ਆਉਂਦੀ ਹੈ ਤਾਂ ਉਸ ਵੇਲੇ ਮੌਸਮ ਦੇ ਵਿੱਚ ਜਦੋਂ ਤਬਦੀਲੀ ਹੁੰਦੀ ਹੈ ਤਾਂ ਜ਼ੁਕਾਮ ਹੋਣਾ ਬਹੁਤ ਲਾਜ਼ਮੀ ਹੈ। ਇਸ ਦੇ ਚੱਕਰ ਦੇ ਵਿੱਚ ਕਾਫੀ ਵਾਰ ਸਾਨੂੰ ਨਹੀਂ ਪਤਾ ਚੱਲਦਾ ਹੈ ਕਿ ਇਹ ਬੁਖਾਰ ਹੈ ਜਾਂ ਫਿਰ ਕੋਵਿਡ ਹੈ। ਤਾਂ ਇਸ ਕਰਕੇ ਅਗਰ ਤੁਹਾਨੂੰ ਹਲਕਾ ਜਿਹਾ ਵੀ ਇਸ ਚੀਜ਼ ਦੀ ਸ਼ਿਕਾਇਤ ਹੁੰਦੀ ਹੈ ਤਾਂ ਤੁਸੀਂ ਆਪਣੇ ਨੇੜਲੇ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਇਸ ਚੀਜ਼ ਦਾ ਇਲਾਜ ਪੂਰਨ ਤੌਰ ਤੇ ਕਰਵਾ ਸਕਦੇ ਹੋ। ਤੇ ਨਾਲ ਹੀ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਵੀ ਆਮ ਲੋਕਾਂ ਦੇ ਲਈ ਗਾਈਡਲਾਈਨਸ ਜਾਰੀ ਕੀਤੀ ਗਈਆਂ ਨੇ। ਲੋਕ ਜਿਹੜੇ ਹੈ ਉਹ ਹਸਪਤਾਲਾਂ ਦੇ ਵਿੱਚ ਜਾ ਕੇ ਆਪਣਾ ਇਸ ਚੀਜ਼ ਦਾ ਇਲਾਜ ਕਰਵਾ ਸਕਦੇ ਹੈ। ਤੇ ਨਾਲ ਹੀ ਉਹ ਜਿਹੜੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਹੈ, ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ, ਪੰਜਾਬ ਪੂਰਨ ਤੌਰ ਤੇ ਅਜਿਹੇ ਵੇਰੀਐਂਟਸ ਦੇ ਨਾਲ ਨਿਪਟਾਰੇ ਦੇ ਲਈ ਤਿਆਰ ਹੈ। ਅਸੀਂ ਲੋਕਾਂ ਨੂੰ ਵੀ ਹਦਾਇਤਾਂ ਦੇ ਦਿੱਤੀ ਹੈ ਤੇ ਨਾਲ ਹੀ ਆਪਣੇ ਹਸਪਤਾਲਾਂ ਨੂੰ ਵੀ ਇਹ ਕਹਿ ਦਿੱਤਾ ਗਿਆ, ਜੇਕਰ ਅਜਿਹੀ ਕੋਈ ਐਮਰਜੈਂਸੀ ਆਂਦੀ ਹੈ ਤਾਂ ਉਸ ਵਿੱਚ ਵੀ ਅਸੀਂ ਪੂਰਨ ਤੌਰ ਤੇ ਲੋਕਾਂ ਦਾ ਇਲਾਜ ਕਰਨ ਦੇ ਲਈ ਤਿਆਰ ਹਾਂ, ਤਾਂ ਕੋਈ ਵੀ ਦਿੱਕਤ ਨਹੀਂ ਆਵੇਗੀ। ਤੇ ਤੁਸੀਂ ਸਾਵਧਾਨ ਹੋ ਜਾਓ, ਜੇਕਰ ਕੋਵਿਡ ਦੇ ਸੰਬੰਧ ਦੇ ਵਿੱਚ ਕੋਈ ਸ਼ਿਕਾਇਤ ਮਿਲਦੀ ਹੈ ਤਾਂ ਆਪਣੇ ਨੇੜਲੇ ਹਸਪਤਾਲ ਦੇ ਵਿੱਚ ਜਾ ਕੇ ਪੂਰਨ ਤੌਰ ਤੇ ਆਪਣਾ ਇਲਾਜ ਕਰਵਾਓ, ਜਿਸ ਦਾ ਇਲਾਜ ਤੁਹਾਨੂੰ ਮਾਹਿਰ ਦੱਸ ਸਕਦੇ ਨੇ। ਤੇ ਨਾਲ ਹੀ ਤੁਹਾਡੇ ਇਸ ਚੀਜ਼ ਤੋਂ ਪਹਿਲਾਂ ਹੀ ਤੁਸੀਂ ਇਹਤਿਆਤ ਵਰਤ ਲਓ, ਹੱਥ ਧੋਣਾ ਤੇ ਸੋਸ਼ਲ ਡਿਸਟੈਂਸਿੰਗ ਦੇ ਲਈ। ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ ABC Punjab ਦੇ ਨਾਲ।